ਆਹ ਦੇਖੋ, Simranjit Singh Mann ਪੂਰਾ ਕਾਫਲਾ ਲੈ ਕੇ ਜਾ ਰਹੇ ਨੇ।
ਇਹਦੇ ਵਿੱਚ ਸੱਚੇ ਸੁੱਚੇ ਕਿਰਦਾਰ ਵਾਲੇ ਲੋਕ ਨੇ। ਦੇਖੋ ਨੌਜਵਾਨਾਂ ਦਾ ਮਾਰਦਾ ਇਕੱਠ, ਪਿੱਛੇ ਤੱਕ ਦੇਖੋ ਹਜ਼ਾਰਾਂ ਦੀ ਗਿਣਤੀ ਦੀ ਗੱਡੀਆਂ। ਦਾਰੂ ਭੁੱਕੀ ਦਾ ਕੋਈ ਲਾਲਚ ਨਹੀਂ ਪੈਸੇ ਦਾ, ਪੱਲਿਓਂ ਤੇਲ ਫੂਕ ਰਿਹਾ, ਘਰੋਂ ਸਾਧਨ ਲੈ ਕੇ ਆਇਆ। ਕਾਹਦੇ ਲਈ? ਕਿ ਸਰਦਾਰ ਮਾਨ, Simranjit Singh Mann ਇੱਕੋ ਹੀ ਇੱਕ ਨੇਤਾ ਹੈ ਜਿਹੜਾ ਪੰਜਾਬ ਦੇ ਹਰ ਵਰਗ ਦੀ ਗੱਲ ਕਰਦਾ ਹੈ।
ਸਾਹਮਣੇ ਵੀ sukhpal khaira ਨੇ, meet hayer ਨੇ, ਵੱਡੇ ਖਿਡਾਰੀ ਨੇ।
ਅੱਜ ਚੈਲੰਜ ਆ ਤੁਹਾਡੇ ਜਰੀਏ, meet hayer, ਭਗਵੰਤ ਮਾਨ 5 ਜਾਂ 10 ਆਪਦੀ ਪਾਰਟੀ ਦੇ ਅਹੁਦੇਦਾਰ ਲੈ ਜਾਣ, ਬਿਨਾਂ ਸਿਕਿਉਰਿਟੀ ਤੋਂ ਜਾਣ ਕਿਸੇ ਵੀ ਸੱਥ ਦੇ ਵਿੱਚ।
ਉਹ ਗੱਡੀ ਦੀ ਜਾਨ ਕੱਢੀ ਹੋਈ ਹੈ।
ਨਹੀਂ ਜੀ, ਮਾਨ ਸਾਹਿਬ ਨਾਲ ਪਿਆਰੀ ਨਹੀਂ ਹੈਗੀ ਗੱਡੀ। ਮਾਨ ਸਾਹਿਬ ਆ ਕੇ ਗੱਡੀਆਂ ਗੁੱਡੀਆਂ ਉਹਨਾਂ ਲਈ ਚੱਕ ਦਾਂਗੇ ਫੱਟੇ। ਆਪਦਾ ਤੇਲ, ਆਪਦੀ ਗੱਡੀ, ਆਪਦੇ ਸੰਦ। ਇੱਕ ਗੱਡੀ ਨਹੀਂ, ਚਾਰ ਗੱਡੀਆਂ ਲੈ ਕੇ ਆਇਆ। ਅੱਜ 14 ਦਿਨ ਹੋ ਗਏ ਆਪਣੀਆਂ ਗੱਡੀਆਂ ਚੱਲ ਰਹੀਆਂ ਨੇ ਆਪਣੇ ਤੇਲ ਤੇ।
ਸਰਦਾਰ Simranjit Singh Mann ਪਲੱਸ 1 ਲੱਖ ਵੋਟ ਤੇ ਲੀਡ ਕਰਨਗੇ। ਤਿੰਨਾਂ ਨੂੰ ਹਰਾ ਕੇ ਇਹਨਾਂ ਨੂੰ ਤਿੰਨਾਂ ਨੂੰ ਮਾਂਜ ਕੇ ਰੱਖਣਾ।
ਸੋ ਸੰਗਰੂਰ ਦੀਆਂ ਸੜਕਾਂ ਦੇ ਉੱਤੇ ਅੱਜ ਰੋਡ ਸ਼ੋਅ ਹੈ ਬਾਈ, ਬਹੁਤ ਵੱਡਾ ਰੋਡ ਸ਼ੋਅ ਤੇ Simranjit Singh Mann ਦੀ ਫੋਟੋ ਲੈ ਕੇ। ਬਾਈ, ਕੀ ਕਹਿੰਦਾ ਹੈ ਮਨ?
ਐਤਕੀ ਜਿੱਤ ਸਾਡੀ ਪੱਕੀ ਹੈ ਜੀ। ਪਹਿਲਾਂ ਵੀ ਜਿੱਤ ਸੀਗੀ, ਐਤਕੀ ਵੀ ਜਿੱਤ ਹੈ। ਇਹ ਸਰਕਾਰਾਂ ਸਾਰੀਆਂ ਆਮ ਆਦਮੀ ਪਾਰਟੀ, congress ਨੇ ਬਹੁਤ ਮਾੜਾ ਪੰਜਾਬ ਦਾ ਕੀਤਾ ਜੀ। ਇਹ ਸੈਂਟਰ ਤੋਂ ਚੱਲਦੀ ਹੈ congress ਜੀ। ਸਾਰੀਆਂ ਸਰਕਾਰਾਂ ਦਾ ਪਤਾ ਲੱਗ ਗਿਆ ਮਾਨ ਸਾਹਿਬ ਨੂੰ ਜੀ, ਪੱਕੇ ਸਟੈਂਡ ਤੇ ਨੇ ਜੀ ਮਾਨ ਸਾਹਿਬ।
ਕਿਹਨੂੰ ਵੋਟ ਬਾਈ, ਕਿਹਨੂੰ ਵੋਟ ਪਾਉਣੀ ਆ?
ਬਾਈ, Simranjit Mann ਨੂੰ ਬਾਬਾ, ਕਮਾਲ ਕਰਦਾ ਯਾਰ ਬੜੇ ਭਾਈ।
ਕਾਰਨ?
ਕਾਰਨ ਬਾਈ ਆਪਾਂ ਨੂੰ ਵਧੀਆ ਲੱਗਦਾ, ਆਪਣੇ ਦਿਲ ਨੂੰ ਸੌਂਦਾ ਯਾਰ ਬੰਦਾ ਉਹ।
ਨਹੀਂ ਲੈਣੀ ਤੱਕ ਪਾਲੇ ਬੋਲੇ।
ਜੋਸ਼ ਹੈ ਨੌਜਵਾਨਾਂ ਦਾ। ਕੀ ਕਹਿੰਦੇ ਹੋ ਬਾਈ?
ਅਸੀਂ ਕਹਿੰਦੇ ਹਾਂ ਜੀ ਕਿ ਸੰਗਰੂਰ ਤੋਂ ਸਰਦਾਰ Simranjit Singh Mann ਨੂੰ ਕਾਮਯਾਬ ਕਰੋ, ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦੀ ਗੱਲ ਕੀਤੀ ਹੈ, ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ 1984 ਦੇ ਵਿੱਚ ਆਪਣਾ ਡੀਆਈ ਦਾ ਅਹੁਦਾ ਛੱਡ ਦਿੱਤਾ। ਕਾਹਦੇ ਲਈ? ਪੰਜਾਬ ਦੇ ਲੋਕਾਂ।
ਰੋਡ ਸ਼ੋਅ congress ਦਾ ਵੀ ਬਹੁਤ ਤਕੜਾ ਨਿਕਲਿਆ ਹੁਣ।
ਨਹੀਂ, ਤਕੜਾ congress ਦਾ ਨਿਕਲਿਆ ਹੋਣਾ ਕੋਈ ਸ਼ੱਕ ਨਹੀਂ, ਪਰ ਇਹ ਵੀ ਬਹੁਤ ਵੱਡਾ ਹੈ, ਕਿਉਂਕਿ ਇਹਦੇ ਵਿੱਚ ਸੱਚੇ ਸੁੱਚੇ ਕਿਰਦਾਰ ਵਾਲੇ ਲੋਕ ਨੇ। ਦੇਖੋ ਨੌਜਵਾਨਾਂ ਦਾ ਮਾਰਦਾ ਇਕੱਠ, ਪਿੱਛੇ ਤੱਕ ਦੇਖੋ ਹਜ਼ਾਰਾਂ ਦੀ ਗਿਣਤੀ ਦੀ ਗੱਡੀਆਂ, ਮੋਟਰਸਾਈਕਲ ਤੇ ਟਰੈਕਟਰ ਨੇ।
ਬਿਲਕੁਲ। ਸੋ ਲੋਕ ਆਪ ਆਪ ਆਏ ਹੋ ਇੱਥੇ ਆਪਣੇ ਮੁਹਾਰੇ?
ਅਸੀਂ ਆਪ ਆਏ ਹਾਂ ਜੀ, ਸਾਨੂੰ ਕੋਈ ਲਾਲਚ ਨਹੀਂ ਦਾਰੂ ਦਾ, ਕੋਈ ਭੁੱਕੀ ਦਾ ਲਾਲਚ ਨਹੀਂ ਸਾਨੂੰ, ਦਾਰੂ ਭੁੱਕੀ ਦਾ ਕੋਈ ਲਾਲਚ ਨਹੀਂ ਪੈਸੇ ਦਾ। ਪੱਲਿਓਂ ਤੇਲ ਫੂਕ ਰਹੇ ਹਾਂ, ਘਰੋਂ ਸਾਧਨ ਲੈ ਕੇ ਆਏ ਹਾਂ। ਕਾਹਦੇ ਲਈ? ਕਿ ਸਰਦਾਰ ਮਾਨ, Simranjit Singh Mann ਇੱਕੋ ਹੀ ਇੱਕ ਨੇਤਾ ਹੈ ਜਿਹੜਾ ਪੰਜਾਬ ਦੇ ਹਰ ਵਰਗ ਦੀ ਗੱਲ ਕਰਦਾ ਹੈ। ਇਹ ਖੈਰੇ ਵਰਗੇ, ਇਹ ਭਗਵੰਤ ਮਾਨ ਵਰਗੇ, meet hayer ਵਰਗੇ, ਇਹ ਆ ਗਏ ਪਹਿਲਾਂ ਬਦਲਾਵ ਦੇ ਨਾਂ ਤੇ।
ਸੋ ਬਿਲਕੁਲ ਬਿਲਕੁਲ ਲੋਕ ਕਹਿੰਦੇ ਵੇਸ। ਬਾਈ, ਕੀ ਕਹਿੰਦੇ ਹੋ?
ਮੈਂ ਕਹਿੰਦਾ ਧੱਕ ਪਾ ਦਾਂਗੇ ਯਾਰ, ਨਿਆਰੇ ਬਣ ਦਾਂਗੇ। Simranjit Singh Mann ਜਿੰਦਾਬਾਦ।
ਸੋ ਬਹੁਤ ਵੱਡਾ ਰੋਡ ਸ਼ੋਅ ਹੈ, ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣ ਦੀ ਗੱਲ ਕਰ ਰਹੇ, ਬਹੁਤ ਵੱਡਾ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ।
ਸਿਮਰਜੀਤ ਸਿੰਘ ਦੇ ਮੁਕਾਬਲੇ 'ਚ ਨਹੀਂ ਹੈਗਾ ਕੋਈ, ਸਿਮਰਜੀਤ ਸਿੰਘ ਦਾ ਕੋਈ ਮੁਕਾਬਲੇ 'ਚ ਨਹੀਂ ਹੈਗਾ।
ਅੱਛਾ, ਇੱਕ ਪਾਸਾ ਦਾ ਮੁਕਾਬਲਾ ਹੈ।
ਇੱਕ ਪਾਸੇ ਦੀ ਕੰਮ ਹੈਗਾ, ਉਹਦੇ ਮੁਕਾਬਲੇ 'ਚ ਹੈਗਾ।
ਮੋਟਰਸਾਈਕਲਾਂ ਦਾ ਕਾਫਲਾ ਬਿਲਕੁਲ ਅੱਗੇ ਸੀਗਾ ਤਾਂ ਪਿੱਛੇ ਆ ਗਏ, ਲੰਡੀ ਜੀਪ ਵਾਲੇ ਵੀ ਆ ਗਏ। ਅੱਜ ਸ਼ਹਿਰ ਦੇ ਵਿੱਚ ਤਿੰਨ ਬਾਈ ਬਹੁਤ ਵੱਡਾ ਇਕੱਠ ਹੈ।
ਹਾਂ ਜੀ ਹਾਂ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ।
ਬਾਈ ਕਿਵੇਂ ਦੇਖਦੇ ਹੋ, ਕੌਣ ਜਿੱਤੂ?
ਸਰਦਾਰ Simranjit Singh Mann ਪਲੱਸ 1 ਲੱਖ ਵੋਟ ਤੇ ਲੀਡ ਕਰਨਗੇ। ਤਿੰਨਾਂ ਨੂੰ ਹਰਾ ਕੇ ਇਹਨਾਂ ਨੂੰ, ਤਿੰਨਾਂ ਨੂੰ ਮਾਂਜ ਕੇ ਰੱਖ ਦਾਂਗੇ, ਭਾਂਡੇ ਵਾਂਗੂ ਮਾਂਜ ਕੇ ਰੱਖ ਦਾਂਗੇ ਇਹਨਾਂ ਨੂੰ।
meet hayer ਨਹੀਂ ਜਿੱਤਦੇ?
ਆਪ ਵਾਲੇ ਆਪ ਦੀ ਲਿਕੜੀ ਮਾੜੀ ਸੋਚ ਲੋਕ ਤੇ ਪਿਆਸੇ ਮਰਦੇ ਸੰਗਰੂਰ ਦੇ ਲੋਕ। ਮਾੜੀ ਲਿਕੜੀ ਆਮ ਦੀ ਸੋਚ ਪਿਆਸੇ ਮਰਦੇ ਸੰਗਰੂਰ ਦੇ ਲੋਕ, ਪਾਣੀ ਨਹੀਂ ਜਾ ਰਿਹਾ ਗਰੀਬਾਂ ਦੀਆਂ ਬਸਤੀਆਂ 'ਚ।
ਸੋ ਬਿਲਕੁਲ ਪਾਣੀ ਦਾ ਮਸਲਾ ਇਹਨਾਂ ਨੇ ਦੱਸਿਆ ਕਿ ਸੰਗਰੂਰ ਦਾ ਵੱਡਾ ਹੈਗਾ ਤੇ ਮੁਸਲਿਮ ਭਾਈਚਾਰੇ ਚੋਂ ਸੀਗੇ, ਮੋਹਰੇ ਹੋ ਕੇ ਕਹਿੰਦੇ ਕਿ ਸੋ ਸੰਗਰੂਰ ਦੀ ਅੱਜ ਸੜਕਾਂ ਦੇ ਉੱਤੇ ਲਗਭਗ ਹਰ ਬਾਈ ਕੀ ਹਾਲ ਹੈ, ਕਿਹਨੂੰ ਉਹ ਕੀ ਲੱਗ ਰਿਹਾ ਹੈ?
ਬਾਈ ਜਿੱਤਾਂਗੇ, ਬਸ ਪੁੱਛੇ ਨਾ ਕੋਈ, ਕਹਿਣ ਨੂੰ ਕੋਈ ਸ਼ਬਦ ਹੀ ਨਹੀਂ ਹੈਗੇ। ਮਾਨ ਸਾਹਿਬ ਦੀ ਜਿੱਤ ਆ ਪੱਕੀ।
ਕਿੰਨੀ ਲੀਡ ਮੰਨਦੇ ਹੋ ਜੀ?
1 ਲੱਖ ਵੋਟ ਤੋਂ ਉੱਤੇ ਉੱਤੇ ਲੀਡ ਹੋਊਗੀ ਵੀਰੇ।
ਕਿਉਂਕਿ congress ਨੇ ਵੀ ਰੋਡ ਸ਼ੋਅ ਕੱਢਿਆ ਬੜਾ ਤਗੜਾ ਸੀ।
ਆ ਦੇਖ ਲੈਂਦੇ ਕਿਹੜੀਆਂ ਗੱਡੀਆਂ, ਚਾਰ ਗੱਡੀਆਂ ਦਾ ਦਿਹਾੜੀ ਦੇ ਬੰਦੇ ਲਿਆਤੇ ਹੋਏ ਨੇ।
ਆਹ ਦੇਖੋ ਸਿਮਰਨਜੀਤ ਸਿੰਘ ਮਾਨ ਪੂਰਾ ਕਾਫਲਾ ਲੈ ਕੇ ਜਾ ਰਹੇ ਨੇ। ਗੱਡੀਆਂ ਦਾ ਕਾਫਲਾ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਲੋਕ ਵੱਡੀ ਗਿਣਤੀ ਦੇ ਵਿੱਚ। ਕੀ ਲੱਗਦਾ ਬਾਈ, ਹਵਾ ਕੀ ਕਹਿੰਦੀ ਸੀ?
ਹਵਾ ਬਾਈ ਸਿਮਰਨਜੀਤ ਮਾਨ ਸਿੰਘ ਦੇ ਕਿਨੀ ਆ ਪੂਰੀ। ਹਾਂਜੀ।
ਪੰਜਾਬ 'ਚ ਹੋਰ ਕੀ ਲੱਗਦਾ, ਕਿਹਨੂੰ ਕਿਹਨੂੰ ਜਿੱਤਣਾ ਚਾਹੀਦਾ?
ਪੰਜਾਬ 'ਚ ਬਾਈ ਸਿਮਰਨਜੀਤ ਸਿੰਘ ਮਾਨ ਨੂੰ ਹੀ ਜਿੱਤਣਾ ਚਾਹੀਦਾ ਹੈਗਾ, ਕਿਉਂਕਿ ਇਹ ਸਿੱਖ ਕੌਮ ਦੇ ਨਾਲ ਨੇ ਤੇ ਸਿੱਖ ਕੌਮ ਨੂੰ ਸਪੋਰਟ ਕਰਦੇ।
ਬਿਲਕੁਲ ਕੌਮ ਦੀ ਗੱਲ ਕਰ ਰਹੇ ਨੇ ਬਾਈ ਕੀ।
ਪੰਥਕ ਚਿਹਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਜਾਂ ਆਜ਼ਾਦ ਖੜੇ ਨੇ, ਸਾਰਿਆਂ ਨੂੰ ਜਿੱਤਣਾ ਚਾਹੀਦਾ। ਜਿੰਨੇ ਵੀ ਪੰਥਕ ਚਿਹਰੇ ਨੇ, ਆਪਾਂ ਨੂੰ ਜਿੱਤਿਆ ਕੇ ਪੰਜਾਬ ਦੀ ਆਵਾਜ਼।
ਸੋ ਬਿਲਕੁਲ ਇੱਕ ਪੰਥਕ ਲਹਿਰ ਬਣੀ ਹੋਈ ਆ। ਬਾਈ ਕੀ ਲੱਗਦਾ ਉਰੇ ਕੀ ਮਾਹੌਲ ਹੈ?
ਬਾਈ ਜੀ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ, ਨੇਰੀਆਂ ਲਿਆ ਦਾਂਗੇ।
ਨੇਰੀਆਂ ਲਿਆ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਇਕੱਠ ਸੀਗਾ, ਅੱਗੇ ਪਿੱਛੇ ਗੱਡੀਆਂ ਦਾ ਵੱਡਾ ਇਕੱਠ ਹੈ। ਮਾਨ ਸਾਹਿਬ ਵਿੱਚ ਓਪਨ ਜੀਪ ਦੇ ਵਿੱਚ ਸੀਗੇ, ਮੋਟਰਸਾਈਕਲਾਂ ਦਾ ਤੁਸੀਂ ਇਕੱਠ ਦੇਖ ਲਿਆ। ਸਿਆਸਤ ਅੱਜ ਪ੍ਰਚਾਰ ਦਾ ਲਗਭਗ ਆਖਰੀ ਦਿਨ ਹੈ, ਕੁਛ ਹੀ ਘੰਟੇ ਰਹਿ ਗਏ ਨੇ, ਤਾਂ ਪਾਰਟੀ ਦਾ ਹਰ ਉਮੀਦਵਾਰ ਚਾਹੁੰਦਾ ਹੈ ਕਿ ਆਪਣਾ ਪੂਰਾ ਜ਼ੋਰ ਲਾਇਆ ਜਾਵੇ। ਸੋ ਆ ਬਾਈਆਂ ਨੇ ਗੱਡੀ ਹਾਂਜੀ ਬਾਈ, ਕੀ ਹਵਾ ਕਹਿੰਦੀ ਹੈ?
ਹਵਾ ਕਹਿੰਦੀ ਆ ਸਰਦਾਰ Simranjit Singh Mann ਵੱਡੀ ਲੀਡ ਤੇ ਜਿੱਤਣਗੇ। ਸੰਗਰੂਰ ਵਾਲੇ ਮਨ ਬਣਾ ਲਿਆ ਸੀ ਸੰਗਰੂਰ ਵਾਲਿਆਂ ਨੇ, ਬਾਈ ਇਲੈਕਸ਼ਨ ਤੋਂ ਬਾਅਦ ਇਸ ਵਾਰ ਵੱਡੀ ਲੀਡ ਤੇ ਜਿੱਤਣਗੇ।
ਸਾਹਮਣੇ ਵੀ sukhpal khaira ਨੇ, meet hayer ਨੇ, ਵੱਡੇ ਖਿਡਾਰੀ ਨੇ ਉਹ ਵੀ।
ਉਹ ਖਿਡਾਰੀ ਖਡੂਰੀ ਕੋਈ ਨਹੀਂ, ਲੋਕਾਂ ਦੇ ਹੱਥ 'ਚ ਫਤਵਾ ਗਾ, ਲੋਕਾਂ ਨੇ ਫੈਸਲਾ ਕਰਨਾ। ਖਿਡਾਰੀ ਸੀਗੇ, ਉਹਨਾਂ ਨੂੰ ਫਤਵਾ ਦਿੱਤਾ, ਲੰਮਾ ਟਾਈਮ ਸਰਕਾਰ ਰਹੀ ਆ, 92 ਐਮਐਲਏ ਜਿਤਾਏ ਨੇ। ਅੱਜ ਚੈਲੰਜ ਆ ਤੁਹਾਡੇ ਜਰੀਏ, meet hayer ਭਗਵੰਤ ਮਾਨ 5 ਜਾਂ 10 ਆਪਦੀ ਪਾਰਟੀ ਦੇ ਅਹੁਦੇਦਾਰ ਲੈ ਜਾਣ, ਬਿਨਾਂ ਸਿਕਿਉਰਿਟੀ ਤੋਂ ਜਾਣ ਕਿਸੇ ਵੀ ਸੱਥ ਦੇ ਵਿੱਚ, ਜਿਹੜੇ ਕਹਿੰਦੇ ਸੀ
ਇਹ ਲੋਕਾਂ ਸੱਥਾਂ ਚੋਂ ਸਰਕਾਰ। ਬਿਲਕੁਲ ਉਹ ਗੱਡੀ ਦੀ ਜਾਨ ਕੱਢੀ ਹੋਈ ਹੈ।
ਨਹੀਂ ਜੀ, ਮਾਨ ਸਾਹਿਬ ਨੂੰ ਪਿਆਰੀ ਨਹੀਂ ਹੈਗੀ ਗੱਡੀ। ਮਾਨ ਸਾਹਿਬ ਆ ਕੇ ਗੱਡੀਆਂ ਗੁੱਡੀਆਂ ਉਹਨਾਂ ਲਈ ਚੱਕ ਦਾਂਗੇ ਫੱਟੇ।
ਕੀ ਲੱਗ ਰਿਹਾ ਤੁਹਾਨੂੰ, ਕੌਣ ਜਿੱਤੂਗਾ ਉਰੇ?
ਮਾਨ ਸਾਹਿਬ, Simranjit Singh Mann.
ਕਿਉਂ?
ਉਹ ਕੰਮ ਵਧੀਆ ਕਰ ਰਹੇ ਨੇ, ਉਹਨਾਂ ਨੇ ਅੱਜ ਤੱਕ ਦਲ ਨਹੀਂ ਬਦਲਿਆ ਆਪਣਾ।
ਲੱਗ ਰਿਹਾ ਹਵਾ ਪੂਰੀ ਹੈ, ਵੋਟਾਂ ਪੈਣਗੀਆਂ।
ਹਾਂਜੀ।
ਬਾਈ, ਆਪ ਮੁਹਾਰੇ ਆਏ ਹੋ ਜਾਂ ਪੈਸੇ ਪੋਹੇ ਮਿਲੇ ਨੇ ਬਰੈਲੀ?
ਆਪ ਮਹਾਰੇ, ਆਪ ਮਹਾਰੇ, ਆਪਦਾ ਤੇਲ, ਆਪਦੀ ਗੱਡੀ, ਆਪਦੇ ਸੰਦ। ਇੱਕ ਗੱਡੀ ਨਹੀਂ, ਚਾਰ ਗੱਡੀਆਂ ਲੈ ਕੇ ਆਇਆ। ਅੱਜ 14 ਦਿਨ ਹੋ ਗਏ ਆਪਣੀਆਂ ਗੱਡੀਆਂ ਚੱਲ ਰਹੀਆਂ ਨੇ ਆਪਣੇ ਤੇਲ ਤੇ।
ਬਿਲਕੁਲ ਆਪਣੇ ਸਾਹਮਣੇ ਸੁਖਪਾਲ ਖਹਿਰੇ ਵਾਲੇ ਵੀ ਜਾ ਰਹੇ। ਚਲੋ ਇਹ ਹੈ ਜੋਸ਼, ਤੁਸੀਂ ਦੇਖ ਸਕਦੇ ਹੋ ਕਿ ਚੋਣਾਂ ਠੀਕ ਹੈ, ਤਿਉਹਾਰ ਹੈ, ਤਿਉਹਾਰ ਵਾਂਗੂ ਸੈਲੀਬ੍ਰੇਟ ਹੋਣਾ ਚਾਹੀਦਾ, ਲੋਕਤੰਤਰ ਦੀ ਤਸਵੀਰ ਹੈ ਤੇ ਲਾਸਟ ਦਿਨ ਹਰ ਉਮੀਦਵਾਰ ਆਪਣਾ ਜ਼ੋਰ ਅਜ਼ਮਾਇਸ਼ ਕਰ ਰਿਹਾ ਹੈ।